ਨਾ ਬਣਨਾ ਹੋਵੇ, ਘਰ ਵਿੱਚ ਬਾਣੀ ਆਉਣੀ ਹੋਵੇ। ਉਹ ਮੈਨੂੰ ਪ੍ਰੇਮ ਵਾਲੇ ਮੇਰੇ ਪਿੰਡ ਦੇ ਨੇ, ਕਹਿੰਦੇ ਬਾਬਾ ਜੀ ਅਸੀਂ ਸੁਖਮਨੀ ਸਾਹਿਬ ਦਾ ਪਾਠ ਵੀ ਕਰਾਇਆ ਕੀਤਾ, ਅਰਦਾਸ ਵੀ ਕੀਤੀ, ਅਸੀਂ ਗੁਟਕਾ ਸਾਹਿਬ ਵੀ ਨਾਲੇ ਲੈ ਆਏ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜਾ ਸੱਜਾ ਹੱਥ ਆ ਨਾ, ਇਹਦੀਆਂ ਛੇ ਉਂਗਲਾਂ ਨੇ, ਆ ਚੀਚੀਆਂ ਦੋ ਨੇ ਉਹਦੀਆਂ। ਉਹ ਮੇਰੇ ਪਿੰਡ ਦੇ ਨੇ, ਮੈਂ ਸ਼ਗਨ ਵੀ ਦਿੱਤਾ। ਮੋੜੀ
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ,
ਸਾਈਆਂ ਤੂੰ ਮੁਖੜਾ ਨਾ ਮੋੜੀ। ਬੋਲੋ ਜੀ, ਤੂੰ ਮੁਖੜਾ ਨਾ ਗੱਜ ਕੇ। ਮੁੱਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ, ਹਾਂ।
ਸਾਈਆਂ ਤੂੰ ਮੁਖੜਾ ਨਾ, ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਆਓ ਮਹਾਰਾਜ ਕਿਰਪਾ ਕਰ ਦੇਣ, ਸਾਡਾ ਸਾਰਿਆਂ ਦਾ ਆਉਣਾ ਬਹਿਣਾ ਪ੍ਰਵਾਨ ਹੋਵੇ, ਸਾਡੀ ਹਾਜ਼ਰੀ ਦਰਗਾਹ ਤੱਕ ਲੱਗੇ। ਸਾਰੀ ਸੰਗਤ ਦਾ ਧੰਨਵਾਦ, ਸੈਕਟਰੀ ਸਾਹਿਬ ਦਾ ਧੰਨਵਾਦ, ਬੜਾ ਪਿਆਰ ਕਰਦੇ ਨੇ, ਬੜਾ ਪ੍ਰੇਮ ਬਾਬਾ ਜੀ ਹੋਰਾਂ ਨੇ, ਬਾਬਾ ਪਰਮਜੀਤ ਸਿੰਘ ਜੀ ਬੜਾ ਪ੍ਰੇਮ। ਮੈਨੂੰ ਰਾਹ ਵਿੱਚ ਫੋਨ ਕਰਕੇ ਕਿੱਥੇ ਕੁ ਆ ਗਏ? ਮੈਂ ਕਿਹਾ ਬਾਬਾ ਜੀ ਮੈਂ ਤੇ ਪ੍ਰਸ਼ਾਦਾ ਛਕਣਾ, ਕਹਿੰਦੇ ਹਾਜ਼ਰੀ ਭਰੋ। ਸਭ ਮਹਾਂਪੁਰਸ਼ਾਂ ਦਾ ਪ੍ਰੇਮ ਭਾਗਾਂ ਨਾਲ ਮਿਲਦਾ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ, ਸਤਿਗੁਰੂ ਜੀ ਦਾ ਕੋਟਾਨ ਕੋਟਾਨ ਸ਼ੁਕਰਾਨਾ। ਸਾਰੇ ਆਖੋ ਜੀ ਨਾਨਕ ਨਾਮ ਤੇਰੇ ਭਾਣੇ ਭਲਾ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਪਿਆਰਾ ਸਿੰਘ ਜੀ ਸਿਰਸਵੇ ਵਾਲੇ ਆਪ ਜੀ ਨੂੰ ਗੁਰਬਾਣੀ ਦਾ ਕੀਰਤਨ ਸਰਵਣ ਕਰਵਾ ਰਹੇ ਸੀ। ਬਹੁਤ ਬਹੁਤ ਧੰਨਵਾਦ। ਇੱਧਰ ਰਣੌਤ ਪਿੰਡ ਤੋਂ ਸੰਗਤ ਨੇ ਇੱਥੇ ਆ ਕੇ ਗਜਰੇਲੇ ਦਾ ਲੰਗਰ ਲਾਇਆ ਸੀ, ਉਹਨਾਂ ਸਾਰਿਆਂ ਦਾ ਸਨਮਾਨ ਕੀਤਾ ਗਿਆ। ਸਾਰੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਭਾਵੇਂ ਸੰਗਤਾਂ ਬਹੁਤ ਆਈਆਂ।
ਤੇ ਦਿਨ ਵਿੱਚ ਇਸ ਇਲਾਕੇ ਦੇ ਜਿਹੜੇ ਕਿ ਰੋਪੜ ਦੇ ਡੀ ਆਈ ਜੀ ਨੇ ਹਰਚਰਨ ਸਿੰਘ ਜੀ ਭੁੱਲਰ ਸਾਹਿਬ, ਉਹ ਵੀ ਆਏ ਸੀਗੇ ਤੇ ਉਹਨਾਂ ਸਾਰਿਆਂ ਦੀ ਨਿਗਰਾਨੀ ਦੇ ਵਿੱਚ ਇਹ ਸਾਰਾ ਸਮਾਗਮ ਚੱਲਿਆ। ਸਾਰੀ ਪੁਲਿਸ ਫੋਰਸ ਦਾ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਤੇ ਇੱਦਾਂ ਹੀ ਅਸੀਂ ਉਮੀਦ ਰੱਖਦੇ ਹਾਂ ਵੀ ਹਰ ਵਾਰੀ ਜਦੋਂ ਵੀ ਇੱਥੇ ਕੋਈ ਸਮਾਗਮ ਹੁੰਦਾ, ਸਾਨੂੰ ਪ੍ਰਸ਼ਾਸਨ ਦਾ ਇਸੇ ਤਰ੍ਹਾਂ ਸਹਿਯੋਗ ਜਿਹੜਾ ਉਹ ਮਿਲਦਾ ਰਹੇਗਾ। ਇਹਨਾਂ ਨੇ ਕਿਊ ਆਰ ਕੋਡ ਵੀ ਲਾਏ ਨੇ ਦੋ ਬਾਹਰ, ਉਹ ਤੋਂ ਸਕੈਨ ਕਰਕੇ ਵੀ ਇਹ ਪ੍ਰੋਗਰਾਮ ਜਿਹੜਾ ਉਹ ਦੇਖਿਆ ਜਾ ਸਕਦਾ। ਹੁਣ ਮੇਰੀ ਬੇਨਤੀ ਹੈ ਭਾਈ ਬਿੰਦਰ ਸਿੰਘ ਜੀ।